ਸੋ ਤੁਹਾਡੀ ਪ੍ਰੋਫੈਸ਼ਨਲ ਲਾਈਫ ਤੋਂ ਹਟ ਕੇ ਮੈਂ ਥੋੜ੍ਹੇ ਜਿਹੇ ਤੁਹਾਨੂੰ ਨਿੱਜੀ ਸਵਾਲ ਵੀ ਕਰਨੇ ਚਾਹੂੰਗਾ। ਜਿਵੇਂ ਕਿ ਅਸੀਂ ਸ਼ੁਰੂ 'ਚ ਮੈਂ ਗੱਲ ਕੀਤੀ ਕਿ ਇੱਕ ਬੇਜ਼ਮੀਨਾ ਕਿਸਾਨ ਹੋਣ ਦੇ ਬਾਵਜੂਦ ਤੁਸੀਂ ਜਿਹੜਾ ਕਿਸਾਨੀ ਸੰਘਰਸ਼ ਸੀ, ਤਿੰਨ ਕਾਲੇ ਕਾਨੂੰਨ ਸੀਗੇ, ਉਹਦੇ 'ਚ ਤੁਸੀਂ ਬਹੁਤ ਅਹਿਮ ਯੋਗਦਾਨ ਪਾਇਆ। ਬਿਲਕੁਲ। ਸੋ ਦਿੱਲੀ 'ਚ ਤੁਸੀਂ ਧਰਨਿਆਂ 'ਚ ਸ਼ਮੂਲੀਅਤ ਕੀਤੀ ਔਰ ਜਿਸ ਦਿਨ ਅਲਟੀਮੇਟ ਉਹ ਘਟਨਾ ਇੱਕ ਵਾਪਰੀ ਸੀਗੀ, ਤੁਹਾਡੀ ਗ੍ਰਿਫਤਾਰੀ ਹੋਈ ਔਰ ਤੁਹਾਨੂੰ ਤਿਹਾੜ ਜੇਲ੍ਹ ਦੇ ਵਿੱਚ ਬੰਦ ਵੀ ਰੱਖਿਆ ਗਿਆ। ਸੋ ਉਹ ਥੋੜ੍ਹਾ ਜਿਹਾ ਜਿਹੜਾ ਤੁਹਾਡਾ ਤਜਰਬਾ ਕੀ ਰਿਹਾ ਔਰ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ ਜੀ, ਮੈਂ ਹਰ ਪਾਸਿਓਂ ਪਿਆਰ ਮੁਹੱਬਤ ਵਾਲੇ ਇਨਸਾਨਾਂ ਦੇ ਨਾਲ ਘੁਲ ਮਿਲਿਆ ਤੇ ਮੈਨੂੰ ਹੀ ਪਿਆਰ ਮੁਹੱਬਤ ਮਿਲਿਆ, ਭਾਵੇਂ ਕਬੱਡੀ ਦਾ ਗਰਾਊਂਡ ਹੋਵੇ। ਉਸੇ ਦੇ ਨਜ਼ਰੀਏ ਨਾਲ ਮੈਂ ਦੇਖਦਾ ਸੀ, ਜੇ ਕਬੱਡੀ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਵਗੈਰਾ ਹੁੰਦੀਆਂ ਨੇ ਤੇ ਤਾਂ ਹੀ ਜਾ ਕੇ ਕਿਤੇ ਦਸਵਾਂ ਦਸਵੰਧ ਨਿਕਲਦਾ ਹੈ।
ਹਾਂ, ਕਬੱਡੀ ਕੱਪ ਟੂਰਨਾਮੈਂਟ ਹੁੰਦੇ ਨੇ ਤੇ ਸਾਰਿਆਂ ਦਾ ਰੁਜ਼ਗਾਰ ਚੱਲਦਾ।
ਰੁਜ਼ਗਾਰ ਚੱਲਦਾ, ਮੇਰਾ ਇਕੱਲੇ ਦਾ ਰੁਜ਼ਗਾਰ ਨਹੀਂ ਚੱਲਦਾ। 1000 ਤੋਂ ਵੱਧ ਇੱਕ ਜੇ ਟੂਰਨਾਮੈਂਟ ਹੁੰਦਾ ਨਾ, 1000 ਬੰਦਾ ਉਸ ਟੂਰਨਾਮੈਂਟ ਤੋਂ ਰੋਜ਼ਗਾਰ ਲੈ ਕੇ ਘਰੇ।
ਮਤਲਬ ਤੁਹਾਡੇ ਕਹਿਣ ਦਾ ਕਿ 1000 ਚੁੱਲ੍ਹੇ ਦੇ ਵਿੱਚ ਜਿਹੜੀ ਅੱਗ ਬਲਦੀ ਹੈ, ਹਾਂ, ਉਹ ਇੱਕ ਟੂਰਨਾਮੈਂਟ ਦੀ ਬਦੌਲਤ ਬਲਦੀ ਹੈ।
ਇੱਕ ਟੂਰਨਾਮੈਂਟ ਦੀ ਬਦੌਲਤ ਬਲਦੀ ਹੈ। ਤੇ ਮੇਰਾ ਖਿਆਲ ਹੈ ਜੇ ਇੱਕ ਦਿਨ ਟੂਰਨਾਮੈਂਟ ਹੁੰਦਾ ਤੇ 5 ਦਿਨ ਉਹ ਚੁੱਲ੍ਹਾ ਨਹੀਂ, ਜਿਵੇਂ ਉੱਥੋਂ ਰੋਜ਼ਗਾਰ ਪ੍ਰਾਪਤ ਹੁੰਦਾ ਤੇ 5 ਦਿਨ ਉਹ ਚੁੱਲ੍ਹਾ ਤਪਦਾ। ਇੱਕ ਦਿਨ ਦੇ ਟੂਰਨਾਮੈਂਟ ਦੇ ਨਾਲ 1000 ਘਰ ਦਾ 5 ਦਿਨ ਚੁੱਲ੍ਹਾ ਤਪਦਾ। ਤੇ ਤੁਸੀਂ ਦੇਖ ਲਓ ਵੀ ਇੱਕ ਤਰ੍ਹਾਂ ਦਾ ਇਹ ਬੇਰੁਜ਼ਗਾਰਾਂ ਦੇ ਲਈ ਰੋਜ਼ਗਾਰ ਵੀ ਹੈ।
ਜੀ, ਬਿਲਕੁਲ।
ਮੈਂ ਉਹ ਚੀਜ਼ ਨੂੰ ਸੋਚਦਾ ਸੀ ਵੀ ਇਹ ਕਿਸਾਨੀ ਕਰਕੇ ਹੀ ਤਾਂ ਸਭ ਕੁਝ ਹੈ ਨਾ। ਜੇ ਕਿਸਾਨੀ ਹੈਗੀ ਆ ਤੇ ਸਭ ਕੁਝ ਜਾਇਜ਼ ਆ, ਟੂਰਨਾਮੈਂਟ ਹੁੰਦੇ ਨੇ, 1000 ਘਰ ਦਾ ਚੁੱਲ੍ਹਾ ਤਪਦਾ ਹੈ। ਜੀ। ਤੇ ਜੇ ਕਿਸਾਨੀ ਹੈ ਨਹੀਂ ਤੇ ਬਸ ਸਭ ਕੁਝ ਰੁਲ ਜਾਂਦਾ, ਬੰਦਾ ਖਿੰਡਰ ਪਿੰਡਰ ਹੋ ਜਾਂਦਾ, ਕਹਿਣ ਦਾ ਭਾਵ।
ਮਤਲਬ ਕਿ
ਪੰਜਾਬੀ ਦੇ ਅਸੀਂ ਸਿੱਧੇ ਜਿਹੇ ਨਾ, ਮੈਂ ਵੀ ਐਜੂਕੇਟਡ ਨਹੀਂ ਆਂ, ਮੈਂ ਪੜ੍ਹਿਆ ਲਿਖਿਆ ਨਹੀਂ।
ਹਾਂ, ਨਹੀਂ, ਨਹੀਂ। ਦੇਖੋ, ਮੇਰੇ ਹਿਸਾਬ ਨਾਲ ਕਿ ਐਜੂਕੇਟਡ ਹੋਣਾ ਬਹੁਤਾ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਤੁਹਾਡੇ 'ਚ ਤਾਲੀਮ, ਲਿਆਕਤ, ਤੁਹਾਡਾ ਰੁਤਬਾ ਜਿਹੜਾ ਉਹ ਤੁਹਾਡੀ ਸ਼ਖਸੀਅਤ ਤੈਅ ਕਰਦੀ ਹੈ। ਹਾਂਜੀ। ਸੋ ਜਦੋਂ ਤੁਸੀਂ ਕਿਸਾਨੀ ਸੰਘਰਸ਼ ਵੇਲੇ ਜੇਲ੍ਹ ਦੇ ਵਿੱਚ ਬੰਦ ਰਹੇ ਔਰ ਤੁਹਾਡੇ ਪਰਿਵਾਰ ਨੂੰ ਜ਼ਾਹਿਰ ਜਿਹੀ ਗੱਲ ਹੈ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਸੋ ਕੀ ਕੀ ਇਹੋ ਜਿਹੀਆਂ ਮੁਸ਼ਕਲਾਂ ਸੀ ਜਿਹੜੀਆਂ ਉਸ ਸਮੇਂ ਦਰਮਿਆਨ ਤੁਹਾਡੇ ਪਰਿਵਾਰ ਨੇ ਝੱਲੀਆਂ, ਕਿਉਂਕਿ ਸਰਕਾਰ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਸਿਸਟਮ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਸੋ ਉਸ ਬਾਰੇ ਥੋੜ੍ਹਾ ਦੱਸੋ।
ਦੇਖੋ ਜੀ, ਪਰਿਵਾਰ ਨੂੰ ਪਹਿਲੀ ਗੱਲ ਤਾਂ ਉਹਨਾਂ ਨੇ ਜਦੋਂ, ਮੇਰਾ ਖਿਆਲ ਹੈ ਵੀ ਮੈਨੂੰ 4 ਜਾਂ 5 ਦਿਨ ਉਹਨਾਂ ਨੂੰ ਦੱਸਿਆ ਤੱਕ ਨਹੀਂ ਗਿਆ ਵੀ ਮੈਂ ਹੈ ਕਿੱਥੇ ਆਂ।